ਅੱਜ ਵਕਤ ਕਰੀਬ 5 ਵਜੇ ਪੁਲਸ ਪਾਰਟੀ ਵੱਲੋਂ ਬਨੂੜ ਤੇ ਤੇਪਲਾ ਰੋਡ ਤੇ ਨਾਕਬੰਦੀ ਕੀਤੀ ਗਈ ਸੀ ਇਸ ਤਰ੍ਹਾਂ ਨੇ ਇੱਕ ਗੱਡੀ ਹਰਿਆਣਾ ਨੰਬਰ ਚਿੱਟੇ ਰੰਗ ਦੀ ਜਿਹਨੂੰ ਹੱਥ ਦੇ ਕੇ ਰੋਕਿਆ ਗਿਆ ਤਾਂ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਇਸ ਤਰ੍ਹਾਂ ਗੱਡੀ ਵਿੱਚ ਇੱਕ ਬੈਗ ਪਿਆ ਸੀ ਜਿਸ ਬੈਗ ਨੂੰ ਖੋਲਿਆ ਤਾਂ ਉਹਦੇ ਵਿੱਚੋਂ ਇੱਕ ਅਸਲਾ ਦਿਖਾਈ ਦਿੱਤਾ ਅਸਲੇ ਬਾਰੇ ਜਦੋਂ ਹੀ ਪੁਲਿਸ ਗੱਡੀ ਵਿੱਚ ਬੈਠੇ ਨੌਜਵਾਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਗੱਡੀ ਉਥੋਂ ਭਜਾ ਲਈ ਜੀਨੂੰ ਅਸੀਂ ਜਿਸ ਦੇ ਮਗਰ ਅਸੀਂ ਆਪਣੀ ਸਰਕਾਰੀ ਤੇ ਪ੍ਰਾਈਵੇਟ ਗੱਡੀ ਲਾ ਕੇ ਅਸੀਂ ਉਹਨਾਂ ਨੂੰ ਤਕਰੀਬਨ 2-3 ਕਿਲੋਮੀਟਰ ਅੱਗੇ ਜਾ ਕੇ ਬਨੂੜ ਦੀ ਹੱਦ ਦੇ ਵਿੱਚ ਉਹਨਾਂ ਨੂੰ ਕਾਬੂ ਕੀਤਾ ਕਾਬੂ ਕਰਨ ਤੋਂ ਉਪਰੰਤ ਇਹ ਪਾਇਆ ਗਿਆ ਕਿ ਇਹ ਨੌਜਵਾਨ ਤਿੰਨੋਂ ਹਿਸਾਰ ਹਰਿਆਣੇ ਦੇ ਰਹਿਣ ਵਾਲੇ ਆ ਇਹ ਕਿੱਥੋਂ ਵੈਪਨ ਲੈ ਕੇ ਆਏ ਤੇ ਕਿੱਥੇ ਵਰਤਣਾ ਸੀਗਾ ਇਸ ਸਬੰਧੀ ਤਫ਼ਤੀਸ਼ ਜਾਰੀ ਹੈ ਤੇ ਜੈਸਾ ਕਾਨੂੰਨ ਮੁਤਾਬਕ ਕਾਰਵਾਈ ਹੈ ਆਰਮਜ਼ ਐਕਟ ਦਾ ਮਕਦਮਾ ਦੇ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ